ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਨਿਰਮਲ ਨਿਰਮਲਜੀਤ ਹੈ।
ਕਿਹੜੀ ਜਗ੍ਹਾ ਤੋਂ ਆ ਜੀ?
ਲਖਪੁਰ।
ਭਾਜੀ, ਕੀ ਮਾਮਲਾ ਕਿਸੇ ਕਿਹੜੀ ਡੈੱਡ ਬੋਡੀ ਮਿਲੀ ਸੀ ਰਾਹ ਦੇ ਵਿੱਚ?
ਤੇ ਕੁਛ ਨਹੀਂ ਜੀ, ਮੈਂ ਤਾਂ ਇੱਧਰੋਂ ਜਾ ਰਿਹਾ ਸੀਗਾ, ਮੈਂ ਹੁਸ਼ਿਆਰਪੁਰ ਰੋਡ ਤੇ ਮਤਲਬ ਪੈਣਾ ਸੀਗਾ, ਉੱਥੇ ਜਾਮ ਲੱਗਾ ਸੀਗਾ ਤੇ ਹੱਥ ਰੋਕ ਕੇ ਮੈਨੂੰ ਕਿਸੇ ਨੇ ਕਿਹਾ ਵੀ ਐਕਸੀਡੈਂਟ ਹੋ ਗਿਆ, ਵੀ ਤੁਸੀਂ ਪਲੀਜ਼ ਇਹਨਾਂ ਨੂੰ ਉੱਥੇ ਪਹੁੰਚਾ ਦਿਓ ਨਾ ਸਿਵਲ ਹਸਪੀਟਲ।
ਅੱਛਾ ਜੀ। ਹੂੰ ਹੂੰ
ਮੈਂ ਕਿਹਾ ਚਲੋ ਲੈ ਆਓ ਗੱਡੀ ਦੇ ਵਿੱਚ, ਤੇ ਉਹਨਾਂ ਨੇ ਗੱਡੀ 'ਚ ਪਾ ਦਿੱਤਾ ਤੇ ਮੈਂ ਇੱਥੇ ਲੈ ਆਇਆ।
ਓਕੇ। ਕੋਈ ਪਤਾ ਲੱਗਾ ਕੌਣ ਆ ਭਾਜੀ ਇਹ?
ਪਤਾ ਨਹੀਂ, ਹੁਣੇ ਪਤਾ ਲੱਗਾ, ਇਹਨਾਂ ਦੇ ਆਹ ਦੱਸਦੇ ਪਏ ਮੁਲਾਜ਼ਮ ਆ, ਸਰਕਾਰੀ ਮੁਲਾਜ਼ਮ।
ਅੱਛਾ, ਸ- ਸਰਕਾਰੀ ਮੁਲਾਜ਼ਮ ਹੈ?
ਹਾਂਜੀ ਹਾਂਜੀ।
ਓਕੇ ਓਕੇ ਤੁਸੀਂ ਆਪਣੀ ਗੱਡੀ 'ਚ ਲੈ ਕੇ ਆਏ ਪਾ ਕੇ ਇਹਨਾਂ ਨੂੰ?
ਭਾਈ, ਜਿੱਦਾਂ ਕਿ ਤੁਸੀਂ ਇਨਸਾਨੀ ਤੌਰ ਤੇ ਹੈਲਪ ਕੀਤੀ ਆ, ਕੀ ਕਹਿਣਾ ਜਾਂ ਪਬਲਿਕ ਤੌਰ ਤੇ ਵੀ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਚਲੋ ਜਾਨ ਤਾਂ ਵਿਚਾਰੇ ਦੀ ਨਹੀਂ ਬਚੀ ਕਿਸੇ ਨੂੰ, ਜੇ ਪਹਿਲਾਂ ਕੋਈ ਚੱਕ ਲੈਂਦੇ ਸ਼ਾਇਦ ਜਾਨ ਬਚ ਜਾਂਦੀ।
ਜੀ। ਜੀ ਜੀ।
ਕੀ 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 ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਇਹੀ ਇਨਸਾਨੀਅਤ ਨਾਤੇ ਆਪਣਾ ਜੋ ਫਰਜ਼ ਬਣਦਾ ਹੈ ਜੀ, ਮੈਂ ਤਾਂ ਇੱਥੇ ਤੱਕ ਲੈ ਆਂਦਾ, ਫਿਰ ਸ਼ਾਇਦ ਹੋ ਸਕਦਾ ਉਹਦੇ ਵਿੱਚ ਦੋ ਸਾਹ ਹੁੰਦੇ ਤਾਂ ਬਚ ਜਾਂਦਾ, ਪਰ ਹੁਣ ਪਰਮਾਤਮਾ ਨੇ ਲਿਖੀ ਉਹਦੀ।
ਹੂੰ ਉੱਥੇ ਹੀ- ਉੱਥੇ ਡੈਥ ਹੋ ਗਈ ਹੋਈ ਸੀ ਇਹਨਾਂ ਦੀ?
ਅਹ ਲੱਗਦਾ ਤਾਂ ਇੱਦਾਂ ਹੀ ਸੀਗਾ।
ਠੀਕ, ਕੋਈ ਲੱਗਾ ਭਾਜੀ ਕੋਈ ਮੋਟਰਸਾਈਕਲ ਐਕਸੀਡੈਂਟ ਹੋਇਆ ਜਾਂ ਕੋਈ ਬੱਸ ਮਾਰ ਕੇ ਗਈ?
ਨਹੀਂ, ਬੱਸ ਦੇ ਬੱਸ ਦੇ ਥੱਲੇ ਆਇਆ, ਬੱਸ ਖੜੀ ਹੈ ਉੱਥੇ।
ਬੱਸ ਦੇ ਥੱਲੇ ਆਏ ਉੱਥੇ।
ਇਹ ਕੀ ਬੱਸ ਚੜਨ ਲੱਗੇ ਸੀ ਜਾਂ ਕਿੱਦਾਂ, ਮਤਲਬ ਕੁਝ ਪਤਾ ਲੱਗਾ ਮੌਕੇ ਤੇ?
ਪਤਾ ਨਹੀਂ, ਮੈਨੂੰ ਇੰਨਾ ਨਹੀਂ ਪਤਾ, ਉਹ ਇਹੀ ਦੱਸਦੇ ਵੀ ਸਾਈਡ ਤੇ ਖੜਾ ਸੀਗਾ, ਨਾਲ ਹੀ ਉਹ ਮੇਰਾ ਖਿਆਲ ਚੜਨ ਲੱਗਾ ਸੀਗਾ ਵੀ ਡਿੱਗ ਪਿਆ, ਪਤਾ
ਬੱਸ ਕਿਹੜੀ ਸੀ, ਪਤਾ ਲੱਗਾ ਭਾਜੀ ਕੁਛ?
ਪਤਾ ਨਹੀਂ, ਮੈਂ ਤਾਂ ਗੱਡੀ 'ਚ ਬਿਠਾ ਕੇ ਲੈ ਆਇਆ।
ਠੀਕ ਠੀਕ ਹੈ ਭਾਜੀ।
ਨਹੀਂ ਡਾਕਟਰ ਸਾਹਿਬ, ਕੀ ਮਾਮਲਾ ਜਿਹੜੀ ਇੱਕ ਡੈੱਡ ਬੋਡੀ ਆਈ ਸੀ ਸਾਡੇ ਕੋਲ?
ਹਾਂਜੀ, ਸਾਡੇ ਕੋਲ ਇੱਕ ਬਰੋਡਡ ਇਨਸਾਨ ਆਏ ਨੇ, ਜਿਨ੍ਹਾਂ ਦੇ ਅਸੀਂ I card ਵਗੈਰਾ ਚੈੱਕ ਕੀਤਾ, ਜਿਹਦੇ ਵਿੱਚ ਪਤਾ ਚੱਲਿਆ ਕਿ ਉਹ ਇੰਸਪੈਕਟਰ ਰਾਜਵਿੰਦਰ ਸਿੰਘ ਹੈ। ਲੈਜਿਸਟਰੀ ਹੈਗੀ ਉਹਨਾਂ ਦੀ। ਦੱਸਿਆ ਗਿਆ ਕਿ ਐਕਸੀਡੈਂਟ ਹੋਇਆ ਉਹਨਾਂ ਦਾ ਨੀਅਰ ਹੁਸ਼ਿਆਰਪੁਰ ਫਲਾਈਓਵਰ ਤੇ ਪੇਸ਼ੈਂਟ ਬਰੋਡਡ ਆਏ ਸੀਗੇ ਤੇ ਜੋ ਵੀ ਉਹਨਾਂ ਦੀ ਬਣਦੀ ਕਾਰਵਾਈ ਹੈ, ਪੇਸ਼ੈਂਟ ਹਾਲ ਦੀ ਘੜੀ ਅਸੀਂ ਮੋਰਚਰੀ ਸ਼ਿਫਟ ਕਰਾ ਦਿੱਤੀ ਤੇ ਪੁਲਿਸ ਸੂਚਨਾ ਦੇ ਦਿੱਤੀ ਗਈ ਹੈ।
ਸਰ, ਹੈ ਕਿੱਥੇ ਦੇ, ਪਤਾ ਲੱਗਾ ਕੁਛ ਇਹ?
ਇਹ ਜੋ ਉਹਨਾਂ ਦੇ ਆਧਾਰ ਕਾਰਡ ਤੇ ਕੋਈ ਵੀਪੀਓ ਖੁਸ਼ਹਾਲਪੁਰ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਰਹਿਣ ਵਾਲੇ ਨੇ।
ਤੇ ਸਰ, ਵਾਰਸ ਆਇਆ ਕੋਈ ਇਹਨਾਂ ਦੇ ਹਜੇ ਤੱਕ ਨਹੀਂ?
ਨਹੀਂ, ਹਜੇ ਤੱਕ ਕੋਈ ਨਹੀਂ ਆਇਆ ਹੈ।
ਤੇ ਡੈੱਡ ਬੋਡੀ ਸਰ ਰਖਾਤੀ ਫਿਰ ਇੱਥੇ?
ਹਾਂਜੀ, ਮੋਰਚਰੀ 'ਚ ਸ਼ਿਫਟ ਕਰ ਦਿੱਤੀ ਗਈ ਡੈੱਡ ਬੋਡੀ।
ਠੀਕ ਠੀਕ ਹੈ ਸਰ। ਹਾਂਜੀ ਸਰ, ਕੀ ਮਾਮਲਾ ਜਿਹੜੀ ਇੱਕ ਡੈੱਡ ਬੋਡੀ ਮਿਲੀ ਹੈ ਜੀ?
ਅਹ ਹੁਣ ਇੱਕ ਸਾਨੂੰ ਫੋਨ ਮੌਸੂਲ ਹੋਇਆ ਸੀ ਆਪਣੇ ਸਾਡੇ ਘਰ ਤੋਂ ਵੀ ਇੱਕ ਐਕਸੀਡੈਂਟ ਹੋ ਗਿਆ, ਇੱਕ ਡੈੱਡ ਬੋਡੀ ਆਈ ਆ। ਇੱਥੇ ਆਪਾਂ ਸਿਵਲ ਹਸਪਤਾਲ ਆਏ ਆ ਤਾਂ ਦੇਖਿਆ ਤਾਂ ਆਪਣੇ ਉਹਦਾ ਆਪਣਾ ਸਾਨੂੰ ਆਇਡੈਂਟੀ ਕਾਰਡ ਮਿਲਿਆ ਡੈੱਡ ਬੋਡੀ ਦੇ ਵਿੱਚੋਂ, ਤਾਂ ਉਹਦਾ ਸਾਡੇ ਪੀ- ਪੰਜਾਬ ਪੁਲਿਸ ਦਾ ਮੁਲਾਜ਼ਮ ਸੀ, ਉਹਦਾ ਨਾਂ ਰਾਜ ਬਲਵਿੰਦਰ ਸਿੰਘ ਆ, ਪਿੰਡ ਖੁਸ਼ਹਾਲਪੁਰ ਦਾ ਆ।
ਪੰਜਾਬ ਪੁਲਿਸ ਦਾ ਮੁਲਾਜ਼ਮ।
ਤਾਂ ਡੈੱਡ ਬੋਡੀ ਹੁਣ ਆਪਾਂ ਮੋਰਚੇ 'ਚ ਹੀ ਦਿਖਾਈ ਆ, ਅਜੇ ਉਹਨਾਂ ਦੇ ਘਰ ਦਾ ਕੋਈ ਸਾਨੂੰ ਮਿਲਿਆ ਨਹੀਂ ਇੱਥੇ, ਜਾਂ ਬਾਅਦ ਚ ਬਿਆਨ ਦੇ ਦਿੱਤੇ।
ਕੁਛ ਪਤਾ ਲੱਗਾ ਭਾਜੀ ਕਿਹੜੇ ਰੈਂਕ ਦੇ ਅਫਸਰ ਨੇ ਇਹ?
ਹਾਂਜੀ, ਇੰਸਪੈਕਟਰ ਰੈਂਕ ਦੇ ਆ।
ਓਕੇ, ਤੇ ਕਿੱਥੇ ਕੁ ਹੋਇਆ ਐਕਸੀਡੈਂਟ ਇਹ?
ਇੰਸਪੈਕਟਰ ਇੱਥੇ ਆਪਣੇ ਹੁਸ਼ਿਆਰਪੁਰ ਰੋਡ ਤੇ ਹੋਇਆ, ਸ੍ਰੀ ਪਾਸ ਦੇ ਢਾਬੇ ਦੇ ਲਾਗੇ ਨਜ਼ਦੀਕ ਕਹਿੰਦੇ ਹੋਇਆ।
ਅੱਛਾ ਜੀ, ਪਤਾ ਲੱਗਾ ਸਰ ਕਾਹਦੇ ਨਾਲ ਕੋਈ ਹੋਇਆ ਐਕਸੀਡੈਂਟ ਇਹ?
ਤੇ ਕੋਈ ਗੱਲ ਨੀ, ਹੁਣ ਜਾ ਕੇ ਮੌਕਾ ਦੇਖਦੇ ਆ ਉੱਥੇ ਤੇ ਅਜੇ ਸਾਨੂੰ ਇੱਥੋਂ ਇਹਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਡੈੱਡ ਬੋਡੀ ਆਈ ਹੈ।
ਹੂੰ। ਸਰ, ਕੀ ਕਾਰਵਾਈ ਕੀਤੀ ਜਾ ਰਹੀ ਸਰ?
ਕੋਈ ਗੱਲ ਨੀ, ਹੁਣ ਘਰ ਦੇ ਬਿਆਨਾਂ ਦੇ ਵਿੱਚ ਕੋਈ ਨਾ ਕੋਈ ਆਧਾਰ ਤੇ ਉਹਨਾਂ ਤੇ ਕਬਜ਼ਾ ਦੂਜਾ ਕਰਾਂਗੇ, ਬਿਆਨ ਲੈ ਕੇ ਕਾਰਵਾਈ ਕਰਾਂਗੇ।
ਤੇ ਸਰ, ਘਰਦਿਆਂ ਨਾਲ ਗੱਲਬਾਤ ਹੋਈ ਹੈ ਕੋਈ ਇਹਨਾਂ ਦੇ?
ਅਜੇ ਨਹੀਂ ਹੋਈ, ਉਹ ਤਾਂ ਫੋਨ ਆਪਾਂ ਤੋੜ ਰਹੇ ਹਾਂ ਵੀ ਜੇ ਕੋਈ ਮਿਲ ਮਿਲਿਆ ਤਾਂ ਹੁਣੇ ਨਾਲੇ ਉਹਨਾਂ ਦੇ ਘਰ ਦੇ ਨੇ ਇਨਫੋਰਮੇਸ਼ਨ ਕਰ ਦੂੰਗਾ।
ਠੀਕ ਹੈ ਸਰ।